ਹਾਂਜੀ ਦੋਸਤੋ, ਚਲੋ ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ ਕੋਟਲਾ ਨਿਹੰਗ ਖਾਂ ਦਾ ਉਹ ਕਿਲ੍ਹਾ, ਜਿਹੜਾ ਕਿ ਅੱਜ ਦੇ ਟਾਈਮ ਤੇ ਸਾਂਭ ਸੰਭਾਲ ਲਈ ਤਰਸ ਰਿਹਾ ਵਾ ਤੇ ਜਰਜਰ ਹੋ ਕੇ ਗਿਰ ਰਿਹਾ ਵਾ। ਕਹਿੰਦੇ ਕੋਟਲਾ ਨਿਹੰਗ ਖਾਂ ਇੱਕ ਮੁਸਲਿਮ ਪਠਾਨ ਸ਼ਾਸਕ ਸੀਗਾ ਤੇ ਉਹਨਾਂ ਦੀ ਇੱਕ ਪੁੱਤਰੀ ਸੀਗੀ ਜਿਸ ਦਾ ਨਾਮ ਸੀਗਾ ਜੀ ਮੁਮਤਾਜ਼। ਇਹ ਇੱਕ ਮੁਸਲਿਮ ਮਹਿਲਾ ਸੀ। ਕਹਿੰਦੇ ਬੀਬੀ ਮੁਮਤਾਜ਼ ਜਿਹੜੀ ਆ ਬਹੁਤ ਹੀ ਆਧਿਆਤਮਿਕ ਖਿਆਲਾਂ ਵਾਲੀ ਇੱਕ ਇਸਤਰੀ ਸੀ। ਸੋ ਆਹ ਤੁਸੀਂ ਦੇਖ ਰਹੇ ਆ ਜੀ ਉਹ ਕਿਲ੍ਹਾ, ਆਹ ਤੁਸੀਂ ਦੇਖ ਰਹੇ ਆ ਉਸ ਕਿਲ੍ਹੇ ਦਾ ਕਮਰਾ ਬਣਿਆ ਹੋਇਆ ਵਾ, ਜਿਹੜੀ ਕਿ ਬਹੁਤ ਹੀ ਸੋਹਣੀ ਇੱਕ ਬਿਲਡਿੰਗ ਕਿਸੇ ਟਾਈਮ ਹੁੰਦੀ ਸੀ ਤੇ ਅੱਜ ਇਹ ਢਹਿ ਢੇਰੀ ਹੋ ਚੁੱਕੀ ਆ। ਇਹ ਇਸ ਟਾਈਮ ਰੋਪੜ ਦਾ ਪਿੰਡ ਕੋਟਲਾ ਨਿਹੰਗ ਦੇ ਵਿੱਚ ਸਥਿਤ ਹੈ ਜੀ। ਅੱਜ ਜਿਉਂ ਦਾ ਤਿਉਂ ਖੜਿਆ ਵਾ। ਆਹ ਤੁਸੀਂ ਹੁਣ ਦੇਖ ਰਹੇ ਆ, ਅੱਗੇ ਆਪਾਂ ਜਾ ਰਹੇ ਹਾਂ। ਕਹਿੰਦੇ ਅਨੰਦਪੁਰ ਦੀ ਲੜਾਈ ਤੋਂ ਬਾਅਦ ਜਦੋਂ ਭਾਈ ਬਚਿੱਤਰ ਸਿੰਘ ਜੀ ਦੀ ਹਾਲਤ ਗੰਭੀਰ ਸੀ ਤਾਂ ਉਹ ਨਿਹੰਗ ਖਾਨ ਦੀ ਹਵੇਲੀ ਤੇ ਪਹੁੰਚੇ ਤੇ ਨਿਹੰਗ ਖਾਨ ਅਤੇ ਉਹਨਾਂ ਦੀ ਧੀ ਬੀਬੀ ਮੁਮਤਾਜ਼ ਉਹਨਾਂ ਦੀ ਦੇਖਭਾਲ ਕਹਿੰਦੇ ਕਰਨ ਵਾਸਤੇ ਲੱਗੇ। ਅਚਾਨਕ ਕਹਿੰਦੇ ਔਰੰਗਜ਼ੇਬ ਦੇ ਸਿਪਾਹੀ ਆਉਂਦੇ ਹਨ ਅਤੇ ਨਿਰੀਖਣ ਕਰਦੇ ਹਨ ਤੇ ਨਿਹੰਗ ਖਾਨ ਆਪਣੇ ਸਾਰੇ ਕਿਲ੍ਹੇ ਦਾ ਜਾਇਜ਼ਾ ਲੈਣ ਮਗਰੋਂ ਇੱਕ ਕਮਰੇ ਪਹੁੰਚੇ, ਉਸ ਦੇ ਅੰਦਰ ਜਾਣ ਦੀ ਮੰਗ ਕਰਨ ਲੱਗੇ ਤੇ ਨਿਹੰਗ ਖਾਨ ਨੇ ਕਿਹਾ ਕਿ ਇਸ ਕਮਰੇ ਵਿੱਚ ਮੇਰੀ ਧੀ ਤੇ ਮੇਰੇ ਜਵਾਈ ਆਰਾਮ ਕਰ ਰਹੇ ਹਨ, ਸੋ ਤੁਸੀਂ ਇੱਥੇ ਨਹੀਂ ਜਾ ਸਕਦੇ। ਇਸ ਗੱਲ ਨੂੰ ਬੀਬੀ ਮੁਮਤਾਜ਼ ਜੀ ਸੁਣ ਲੈਂਦੇ ਹਨ ਤੇ ਭਾਈ ਸਾਹਿਬ ਨੂੰ ਆਪਣਾ ਪਤੀ ਕਬੂਲਦੇ ਹਨ ਤੇ ਆਪਣੇ ਪਿਤਾ ਨੂੰ ਕਹਿੰਦੇ ਹਨ, ਆਪ ਜੀ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਮੇਰੇ ਪਤੀ ਦਾ ਦਰਜਾ ਦਿੱਤਾ ਹੈ ਤੇ ਹੁਣ ਇਹੀ ਮੇਰੇ ਪਤੀ ਹਨ। ਭਾਈ ਬਚਿੱਤਰ ਸਿੰਘ ਦੀ ਮੌਤ ਤੋਂ ਬਾਅਦ ਬੀਬੀ ਮੁਮਤਾਜ਼ ਜੀ ਆਪਣਾ ਜੱਦੀ ਘਰ ਛੱਡ ਕੇ ਇਹ ਪੁਨਰਵਾਸ ਇਕੱਲੇ ਰਹਿਣ ਦੇ ਵਾਸਤੇ ਇਕਲਾਂਤ ਜੰਗਲਾਂ ਦੇ ਵਿੱਚ ਚਲੇ ਗਏ ਸੀ। ਉਹ ਬਿਲਡ ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਆਪਣੀ ਅਗਲੀ ਵੀਡੀਓ ਦੇ ਵਿੱਚ। ਸੋ ਤੁਸੀਂ ਉਹ ਅੱਜ ਇਹ ਉਹ ਜਗ੍ਹਾ ਦੇਖ ਰਹੇ ਆ ਜਿੱਥੇ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਹੋਏ ਸੀ। ਸਾਰਾ ਆਪਾਂ ਤੁਹਾਨੂੰ ਵਿਸਤਾਰ ਦੇ ਨਾਲ ਦੱਸ ਦਿੱਤਾ ਵਾ। ਇਸ ਬਿਲਡਿੰਗ ਨੂੰ ਸਾਂਭ ਸੰਭਾਲ ਦੀ ਲੋੜ ਆ। ਇਹ ਬਿਲਡਿੰਗ ਜਰਜਰ ਹੋ ਕੇ ਗਿਰਦੀ ਜਾ ਰਹੀ ਆ। ਸੋ ਤੁਸੀਂ ਦੇਖ ਰਹੇ ਆ ਸਾਰਾ ਕੁਝ ਜਿਹੜੀਆਂ ਇਹਦੀਆਂ ਛੱਤਾਂ ਤੱਕ ਢਹਿ ਗਈਆਂ ਨੇ। ਇਹ ਉਹ ਜਗ੍ਹਾ ਆ ਜੀ ਜਿੱਥੇ ਬੀਬੀ ਮੁਮਤਾਜ਼ ਜੀ ਆਪਣੇ ਬਚਿੱਤਰ ਸਿੰਘ ਜੀ ਦੇ ਨਾਲ ਇੱਥੇ ਰਹਿ ਰਹੇ ਸੀਗੇ ਇਸ ਕਮਰੇ ਦੇ ਵਿੱਚ ਤੇ ਉਹਨਾਂ ਦਾ ਇਲਾਜ ਕਰ ਰਹੇ ਸੀਗੇ। ਇਸ ਜਗ੍ਹਾ ਦੇ ਉੱਪਰ ਤੁਸੀਂ ਦੇਖ ਰਹੇ ਆ ਬੀਬੀ ਮੁਮਤਾਜ਼ ਜੀ ਭਾਈ ਬਚਿੱਤਰ ਜੀ ਦਾ ਇਲਾਜ ਇਸ ਜਗ੍ਹਾ ਤੇ ਕਰ ਰਹੇ ਸੀ ਤੇ ਇਹ ਉਹ ਕਮਰਾ ਸੀਗਾ ਜਿਹਦੇ ਬਾਹਰ ਖਾਨ ਜੀ ਨੇ ਇਹ ਗੱਲ ਬੋਲੀ ਸੀ ਕਿ ਤੁਸੀਂ ਇਸ ਕਮਰੇ ਦੇ ਅੰਦਰ ਨਹੀਂ ਜਾ ਸਕਦੇਗੇ ਕਿ ਮੇਰੀ ਬੇਟੀ ਤੇ ਮੇਰਾ ਜਵਾਈ ਅੰਦਰ ਆਰਾਮ ਕਰ ਰਹੇ ਹਨ, ਹੈ ਨਾ, ਵੀ ਉਹਨਾਂ ਦੀ ਜਾਨ ਨੂੰ ਬਚਾਉਣ ਲਈ ਉਹਨਾਂ ਨੇ ਇਹ ਝੂਠ ਬੋਲਿਆ ਸੀ ਤੇ ਬੀਬੀ ਮੁਮਤਾਜ਼ ਜੀ ਨੇ ਇੱਥੇ ਉਹ ਗੱਲ ਸੁਣ ਲਈ ਸੀ ਤੇ ਮਨੋ ਮਨ ਉਹਨਾਂ ਨੂੰ ਆਪਣਾ ਪਤੀ ਕਬੂਲ ਕਰ ਲਿੱਤਾ ਸੀਗਾ। ਤੇ ਅਗਲੀ ਵੀਡੀਓ ਵਿੱਚ ਤੁਹਾਨੂੰ ਅਸੀਂ ਦਿਖਾਈ ਦੇਣਾ ਵਾ ਕਿ ਬੀਬੀ ਮੁਮਤਾਜ਼ ਜੀ ਦਾ ਗੁਰਦੁਆਰਾ ਜਿਹੜਾ ਕਿ ਰੋਪੜ ਤੋਂ ਅੱਠ ਦਸ ਕਿਲੋਮੀਟਰ ਘਣੇ ਜੰਗਲਾਂ ਦੇ ਵਿੱਚ ਜਾ ਕੇ ਵਸਿਆ ਹੋਇਆ ਵਾ ਤੇ ਜਿੱਥੇ ਬੀਬੀ ਜੀ ਇਕਾਂਤਵਾਸ ਲਈ ਉੱਥੇ ਜਾ ਕੇ ਰਹਿਣ ਲੱਗ ਪਏ ਸੀਗੇ ਤੇ ਸਾਰੀ ਜ਼ਿੰਦਗੀ ਉਹਨਾਂ ਨੇ ਉੱਥੇ ਹੀ ਆਪਣੀ ਕੱਟ ਦਿੱਤੀ। ਤੇ ਉਹ ਤੁਹਾਡੇ ਨਾਲ ਵੀਡੀਓ ਅੱਗੇ ਸ਼ੇਅਰ ਕਰਾਂਗੇ, ਤੁਸੀਂ ਸਾਰਿਆਂ ਨਾਲ ਸਾਂਝੀ ਜ਼ਰੂਰ ਕਰਿਓ ਜੀ। ਆਹ ਇਸ ਟਾਈਮ ਕਰੋ ਜੀ ਦਰਸ਼ਨ ਉਹਨਾਂ ਦੇ ਸ਼ਸਤਰਾਂ ਦੇ ਜਿਹੜੇ ਇੱਥੇ ਪਏ ਹੋਏ ਹਨ ਬੀਬੀ ਮੁਮਤਾਜ਼ ਜੀ ਦੇ।
ਸੋ ਆਹ ਆ ਉਹ ਪੁਰਾਣਾ ਢਾਂਚਾ ਜੀ ਜਿਹੜਾ ਤੁਸੀਂ ਦੇਖ ਰਹੇ ਆ, ਸੇਮ ਜਿਉਂ ਦਾ ਤਿਉਂ ਆ। ਸਿਰਫ ਆ ਇਸ ਕਮਰੇ ਨੂੰ ਸੰਭਾਲ ਕੇ ਰੱਖਿਆ ਹੋਇਆ ਵਾ, ਬਾਕੀ ਸਾਰਾ ਕਿਲ੍ਹਾ ਉਸ ਰਾਜੇ ਦਾ ਕਹਿੰਦੇ ਢਹਿ ਢੇਰੀ ਹੁੰਦਾ ਜਾ ਰਿਹਾ ਵਾ ਤੇ ਕਹਿ ਰਿਹਾ ਵਾ ਕਿ ਮੇਰੀ ਸਾਂਭ ਸੰਭਾਲ ਲਈ ਕੋਈ ਅੱਗੇ ਆਓ ਤੇ ਮੇਰੀ ਸਾਂਭ ਸੰਭਾਲ ਕਰੋ। ਜਿਹੜੇ ਬਾਲੇ, ਜਿਹੜੀਆਂ ਕੰਧਾਂ ਗਿਰਦਾ ਗਿਰਦੀਆਂ ਪਈਆਂ ਨੇ, ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ। ਸੋ ਸਾਨੂੰ ਸਾਡਾ ਇਤਿਹਾਸਕ ਜਿਹੜਾ ਵੀ ਇਹ ਸਾਡੇ ਵਿਰਸੇ ਸਾਨੂੰ ਮਿਲੇ ਆ, ਇਤਿਹਾਸਕ ਇਹ ਚੀਜ਼ਾਂ ਨੇ, ਸਾਨੂੰ ਇਹਨਾਂ ਦੀ ਸਾਂਭ ਸੰਭਾਲ ਕਰਨ ਦੀ ਦੇਖੋ ਜੀ ਬਹੁਤ ਜ਼ਰੂਰਤ ਹੈਗੀ ਅੱਜ ਦੇ ਟਾਈਮ 'ਤੇ। ਤਾਂ ਮੈਂ ਤਾਂ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੂੰਗੀ ਕਿ ਇਹੋ ਜਿਹੀਆਂ ਯਾਦਗਾਰ ਅਤੇ ਅਨਮੋਲਕ ਚੀਜ਼ਾਂ ਨੂੰ ਸਾਂਭ ਸੰਭਾਲ ਜ਼ਰੂਰ ਕਰਨਾ ਚਾਹੀਦਾ ਆ ਅਤੇ ਸਾਰਿਆਂ ਨੂੰ ਅੱਗੇ ਵੀ ਆਉਣਾ ਚਾਹੀਦਾ ਵਾ। ਸੋ ਦਰਸ਼ਨ ਕਰਨ ਤੋਂ ਬਾਅਦ ਅਸੀਂ ਵੀ ਬਾਹਰ ਨਿਕਲੇ ਤਾਂ ਮੈਂ ਕਿਹਾ ਚਲੋ ਹੁਣ ਘਰ ਨੂੰ ਚੱਲੀਏ, ਟਾਈਮ ਬਹੁਤ ਹੋ ਗਿਆ ਵਾ। ਅਗਲੀ ਆ ਰਹੀਆਂ ਜੀ ਵੀਡੀਓ ਦੇ ਵਿੱਚ ਜਲਦੀ ਹੀ ਤੁਹਾਨੂੰ ਬੀਬੀ ਮੁਮਤਾਜ਼ ਗੜ੍ਹ ਸਾਹਿਬ।